Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਪੁਰਾਣਾ ਬਾਜ਼ਾਰ ਦੀ ਬੈਲਾਂ ਵਾਲੀ ਗਲੀ ਵਿੱਚ ਦੇਰ ਸ਼ਾਮ ਅਸਮਾਨੀ ਬਿਜਲੀ ਡਿੱਗਣ ਨਾਲ ਕਈ ਘਰਾਂ ਦੇ ਬਿਜਲੀ ਦੇ ਉਪਕਰਨ ਸੜ ਗਏ ਤੇ ਲੱਖਾਂ ਦਾ ਨੁਕਸਾਨ ਹੋ ਗਿਆ। ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਮੁਹੱਲੇ ਵਿੱਚ ਰਹਿਣ ਵਾਲੇ ਪੰਨਾ ਲਾਲ ਦੇ ਘਰ ਵਿੱਚ ਕਾਫੀ ਨੁਕਸਾਨ ਹੋਇਆ ਹੈ ਤੇ ਉਹਨਾਂ ਦੇ ਘਰ ਦੀਆਂ ਦੀਵਾਰਾਂ ਵਿੱਚ ਵੀ ਪਾੜ ਪੈ ਗਏ ਹਨ, ਜਦਕਿ ਕਈ ਹੋਰ ਤਰ੍ਹਾਂ ਦੇ ਬਿਜਲੀ ਦੇ ਉਪਕਰਨ ਤੇ ਵਾਇਰਿੰਗ ਵੀ ਸੜ ਗਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਲਾਲ ਮੇਰਾ ਨਾਂ ਜੀ, ਮੈਂ ਪੁਰਾਣਾ ਬਾਜ਼ਾਰ ਬੈਲਾਂ ਵਾਲੀ ਗਲੀ 'ਚ।
ਕੀ ਘਟਨਾ ਵਾਪਰੀ ਹੈ ਜੀ?
ਘਟੀ ਆ ਵੀ ਇਹ ਮੈਂ ਲੰਮੇ ਪਏ ਦਾ ਸੀ ਘਰ, ਮੈਂ ਘਰ ਮੌਜੂਦ ਹੈਗਾ ਸੀਗਾ ਅਤੇ ਇਹ ਬਿਜਲੀ ਦੀ ਜਿਹੜੀ ਆ ਪਈ ਆ ਅਤੇ ਉਹਦੇ ਨਾਲ ਧਮਾਕਾ ਹੋਇਆ ਵਾ। ਧਮਾਕਾ ਹੋਣ ਦੇ ਕਾਰਨ ਫਿਰ ਇਹ ਜਿਹੜਾ ਨਾ ਥੋੜ੍ਹਾ ਨੁਕਸਾਨ ਹੋਇਆ ਬੜਾ।
ਇਹ ਅਸਮਾਨੀ ਬਿਜਲੀ ਪਈ ਹੈ?
ਅਸਮਾਨੀ ਬਿਜਲੀ ਪਈ ਹੈ।
ਤੇ ਕੀ ਕੀ ਨੁਕਸਾਨ ਹੋਇਆ ਜੀ?
ਨੁਕਸਾਨ ਹੋਇਆ, ਐਲ ਸੀ ਡੀ ਟੁੱਟ ਗਈ ਆ, ਇਨਵੇਟਰ ਟੁੱਟ ਗਿਆ, ਸਾਰਾ ਹੀ ਖਰਾਬ ਹੋ ਗਿਆ ਔਰ ਬਿਜਲੀ ਦੀ ਵਾਇਰਿੰਗ ਆ ਜਿਹੜੀ ਸਭ ਜਿਹੜੀ ਆ ਖ ਸਭ ਉੱਡ ਗਈ ਆ, ਉੱਡ ਗਈ, ਸਭ ਹੋ ਗਈ ਆ, ਵਿੱਚੋਂ ਹੀ ਨਿਕਲ ਆਈ ਬਾਹਰ। ਅਚਾਨਕ ਹੀ ਹੋ ਗਿਆ, ਯਕਦਮ ਹੀ ਹੋ ਗਿਆ, ਧਮਾਕਾ ਹੋਇਆ ਜਿਹੜਾ ਅਤੇ ਉਹਦੇ ਨਾਲ ਇਹ ਘਟਨਾ ਜਿਹੜੀ ਆ ਵਾਪਰੀ।
ਇਹਦੇ ਨਾਲ ਕਿਸੇ ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਨਹੀਂ ਹੋਇਆ ਕੋਈ, ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਨਹੀਂ ਹੋਇਆ। ਉੱਦਾਂ ਵੈਸੇ ਘਰ ਦਾ ਜਿਹੜਾ ਨੁਕਸਾਨ ਹੋਇਆ ਵਾ।
ਘਰ ਦੇ ਲਾਗੇ ਹੋਰ ਵੀ ਕਿਸੇ ਦਾ ਨੁਕਸਾਨ ਹੋਇਆ?
ਹਾਂ, ਗਲੀ 'ਚ ਹੋਇਆ ਵਾ।
ਕੀ ਹੋਇਆ ਉਹਨਾਂ ਦਾ?
ਉਹਨਾਂ ਦੀ ਮੇਰਾ ਖਿਆਲ ਐਲ ਸੀ ਡੀ, ਇਨਵੇਟਰ ਵਗੈਰਾ ਹੋਏ ਨੇ ਉਹਨਾਂ ਦੇ।
ਠੀਕ ਹੈ।
ਹਾਂਜੀ।
ਬਿਜਲੀ ਪੈਣ ਨਾਲ ਸਾਡੇ ਮਹੱਲੇ ਦਾ, ਪੂਰੇ ਮਹੱਲੇ ਦਾ ਨੁਕਸਾਨ ਬੜਾ ਹੋਇਆ ਹੈ। ਅ, ਮ- ਮੀਟਰ ਸੜ ਗਏ ਹੈ, ਅ, ਦੀਵਾਰਾਂ ਟੁੱਟ ਕੇ ਬਾਹਰ ਆ ਗਈਆਂ, ਹੋਰ ਇਨਵੇਟਰ ਫਟ ਗਏ ਹੈ। ਕਿੰਨਾ ਸਾਰੇ ਸੱਤ ਅੱਠ ਘਰਾਂ ਦਾ ਨੁਕਸਾਨ ਹੋ ਗਿਆ ਬੜਾ ਜ਼ਿਆਦਾ।
ਕੀ ਕੀ ਸ- ਅ, ਹੋਰ ਨੁਕਸਾਨ ਹੋਇਆ?
ਐਲ ਸੀ ਡੀ ਫਟ ਗਈ ਹੈ, ਮੀਟਰ ਸੜ ਗਏ, ਇਨਵੇਟਰ ਬਲਾਸਟ ਹੋ ਗਏ ਹੈ।
ਕਿੰਨਾ ਕੁ ਟੋਟਲ ਲੱਗਦਾ ਨੁਕਸਾਨ ਹੋਇਆ ਹੋਵੇਗਾ?
ਸੱਤਰ ਅੱਸੀ ਹਜ਼ਾਰ ਤੱਕ ਤਾਂ ਹੋ ਹੀ ਗਿਆ ਦਾ ਹੈਗਾ।
ਤੇ
ਵਾ ਪ੍ਰੈਸ ਵੀ ਸੜ ਗਿਆ, ਮਤਲਬ ਪਲੱਗ ਵਗੈਰਾ ਸਾਰੇ ਬਾਹਰ ਨੂੰ ਆ ਗਿਆ ਗਿਆ ਹੋਲਡਰ ਵਗੈਰਾ ਸਾਰੇ ਟੁੱਟ ਗਏ ਹੋਏ ਹੈਗੇ ਆ।
ਕੁੱਲ ਕੁੱਲ ਕਿੰਨੇ ਘਰ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ?
ਸੱਤ ਅੱਠ ਤਾਂ ਹੈਗੇ ਹੀ ਹੈਗੇ ਜਿਨ੍ਹਾਂ ਦਾ ਨੁਕਸਾਨ ਹੋਇਆ।
ਸੱਤ ਘਰਾਂ ਦਾ।
ਇਹ- ਇਹ ਅਸਮਾਨੀ ਬਿਜਲੀ ਡਿੱਗੀ ਹੈ?
ਹਾਂਜੀ।
ਹਾਂਜੀ ਹਾਂਜੀ।